ਭਗਵੰਤ ਮਾਨ ਸਿਆ ਤੁਸੀਂ ਤਾਂ ਕਹਿੰਦੇ ਸੀ ਕਿ ਅਕਾਲੀ ਖਤਮ ਹੋ ਗਏ ਤੁਸੀਂ ਤਾਂ ਕਹਿੰਦੇ ਸੀ ਕਿ ਅਕਾਲੀ ਮੁੱਕ ਗਏ ਪੰਜਾਬ 'ਚ ਹੋਣੀ ਹੀ ਨਹੀਂ ਗੱਲੀ ਫਿਰ ਅੱਜ ਇੰਨਾ ਡਰ ਕਿਉਂ ਹੈ ਵੀ ਚੱਪੇ-ਚੱਪੇ ਤੇ ਨਾਕੇ ਹਰੇਕ ਆਕੂ ਦੇ ਘਰੇ ਪੁਲਿਸ ਛਾਪੇ ਮਾਰੀ ਮਤਲਬ ਐਵੇਂ ਦੀ ਨਾਕਾਬੰਦੀ ਪੰਜਾਬ ਦੇ ਵਿੱਚ ਕੀ ਪਤਾ ਨਹੀਂ ਕੀ ਪਚਾ ਲਾਉਣ ਲੱਗਿਆ ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਅਕਾਲੀ ਅੱਜ ਦੱਸ ਰਹੇ ਨੇ ਕੀ ਅਕਾਲੀ ਹੁੰਦੇ ਕੀ ਨੇ ਤਾਹੀਂ ਤੁਸੀਂ ਕੰਬੇ ਹੋਇਓ ਤਾਹੀਂ ਡਰੇ ਹੋਇਓ ਤਾਹੀਂ ਸਹਿਮੇ ਹੋਇਓ ਤੁਹਾਡੀ ਪੰਜਾਬ ਦੇ ਵਿੱਚ ਚੱਪੇ-ਚੱਪੇ ਤੇ ਨਾਕੇਬੰਦੀ ਕਰੋ ਕਰੀ ਅਕਾਲੀ ਆਗੂ ਨੂੰ ਫੜਨਾ ਦਬ ਡਰਾਬੇ ਮਾਰਨੇ ਪਿੰਡਾਂ ਦੇ ਆਲੇ-ਦਾਲੇ ਪੁਲਿਸ ਘਮਾਉਣੀ ਮੇਰੇ ਵੀ ਤੁਸੀਂ 5:30 ਵਜੇ ਘਰੇ ਪਿੰਡ ਦੇ ਆਲੇ-ਦਾਲੇ ਪੁਲਿਸ ਤੁਸੀਂ ਇਹ ਮਤਲਬ ਡਰਨ ਡਰਦਾ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਸੋ ਕਹਿਣ ਦਾ ਮਤਲਬ ਹੈ ਮਾਨ ਸਾਹਿਬ ਇੱਕੋ ਸਵਾਲ ਹੈ ਤੁਹਾਨੂੰ ਤੁਸੀਂ ਕਹਿੰਦੇ ਸੀ ਕਿ ਕਾਲੀ ਖਤਮ ਹੋ ਗਏ ਤੁਸੀਂ ਕਹਿੰਦੇ ਸੀ ਡਾਇਨਾਸੌਰ ਆ ਸਕਦੇ ਨੇ ਅਕਾਲੀ ਨਹੀਂ ਆ ਸਕਦੇ ਆਗੇ ਕਾਲੀ ਅੱਜ ਚੱਪੇ-ਚੱਪੇ ਤੇ ਪੰਜਾਬ ਦੇ ਵਿੱਚ ਚੜੇ ਫਿਰਦੇ ਨੇ ਕਾਲੀ ਤਾਂ ਹੀ ਸਾਰੀ ਪੰਜਾਬ ਪੁਲਿਸ ਸਾਰੇ ਥਾਣੇ ਸਾਰੇ ਪੁਲਿਸ ਲੈਣਾ ਬਿੱਲੀਆਂ ਕਰਕੇ ਸੜਕਾਂ ਦੇ ਤੁਰੇ ਫਿਰਦੀ ਆ ਤਾਂ ਇਹਦਾ ਮਤਲਬ ਤੁਸੀਂ ਆਪ ਹੀ ਸਬੂਤ ਆਪਣੀ ਗੱਲ ਦਾ ਤੁਸੀਂ ਆਪ ਹੀ ਸਬੂਤ ਦੇ ਦਿੱਤਾ ਕਿ ਕਾਲੀ ਆ ਗਈ ਵੇ ਸੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਂਗੇ ਤੁਹਾਨੂੰ ਐਕਸਪੋਜ਼ ਕਰਦੇ ਸੀ ਸਦਾ ਬਿਕਰਮ ਸਿੰਘ ਮਜੀਠੀਆ ਜੀ ਉਹਦੀ ਆਵਾਜ਼ ਬੰਦ ਕਰਨ ਲਈ ਝੂਠਾ ਪਰਚਾ ਕਰਕੇ ਅੰਦਰ ਕੀਤਾ ਅੱਜ ਉਹਨਾਂ ਦੇ ਹੱਕ ਦੇ ਵਿੱਚ ਤੱਕੇ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਜਦੋਂ ਕੋਨੇ-ਕੋਨੇ ਪੰਜਾਬ ਦੇ ਵਿੱਚੋਂ ਤੱਕੇ ਤੇ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਵਾਲੇ ਲੋਕ ਘਰੋਂ ਨਿਕਲੇ ਤਾਂ ਤੁਸੀਂ ਉਹਨਾਂ ਨੂੰ ਘਰੋਂ ਘਰੀ ਫੜੋ-ਫੜਈਆ ਰਸਤਿਆਂ 'ਚ ਨਾਕੇਬੰਦੀ ਡਰ ਤੇ ਸਹਿਮ ਦਾ ਮਾਹੌਲ ਡਰਾਬੇ ਪਰਚੇ ਝੂਠੇ ਸਾਰਾ ਕੁਝ ਕਰ ਰਹੇ ਹੋ ਇਹਦਾ ਮਤਲਬ ਅੱਜ ਪੰਜਾਬ ਦੇ ਵਿੱਚ ਤੁਸੀਂ ਆਪ ਹੀ ਦੱਸ ਦਿੱਤਾ ਕਿ ਹੁਣ ਅਕਾਲੀਆਂ ਨੂੰ ਕੋਈ ਰੋਕ ਨਹੀਂ ਸਕਦਾ ਤੇ ਇੱਕ ਤੁਹਾਨੂੰ ਦੱਸ ਦਿੰਦੇ ਆ ਜਿੰਨੇ ਡਰਾਬੇ ਦੋਹੋਂਗੇ ਜਿੰਨੇ ਰੋਕੋਂਗੇ ਜਿੰਨੇ ਪਰਚੇ ਕਰੋਗੇ ਜਿੰਨੀਆਂ ਚਖਜਕ ਅੰਦਰ ਸਿੱਟੋਂਗੇ ਉਨਾਂ ਵੱਧ ਕੇ ਆਵਾਂਗੇ ਉਹਨਾਂ ਉਹਨਾਂ ਹੀ ਵੱਧ ਕੇ ਆਵਾਂਗੇ ਉਹਨਾਂ ਹੀ ਵੱਧ ਕੇ ਆਵਾਂਗੇ ਪ੍ਰਵਾਹ ਨਹੀਂ ਕਿਸੇ ਗੱਲ ਦੀ ਆ ਸੋ ਮੇਰੀ ਬੇਨਤੀ ਆ ਕਾਲੀ ਆਗੂ ਸਾਹਿਬਾਨਾਂ ਨੂੰ ਯੂਥ ਵਾਲਿਆਂ ਨੂੰ ਨੌਜਵਾਨਾਂ ਨੂੰ ਕਿ ਟੇਡੇ ਵਿੰਗੇ ਹੋ ਕੇ ਆਜੋ ਸਾਰੇ ਆਪਾਂ ਵੀ ਦਸੀ ਅਜਰ ਨੂੰ ਕੋਈ ਕਾਲੀ ਹੁੰਦੇ ਕੀ ਨੇ ਕੋਈ ਗੱਲ ਨਹੀਂ ਘੇਰ ਲਿਆ ਜਿੱਥੇ ਘੇਰ ਲਿਆ ਆਪਣੀ ਆਵਾਜ਼ ਬੁਲੰਦ ਕਰੋ ਪ੍ਰਾਉਡ ਟੂ ਬੀ ਕਾਲੀ ਮਾਨ ਸਾਹਿਬ ਅੱਜ ਤੁਸੀਂ ਆਪ ਹੀ ਇਹ ਦੱਸ ਦਿੱਤਾ ਕਿ ਤੁਸੀਂ ਜਿਹੜੇ ਲੋਕ ਧਰਨਿਆਂ ਦੇ ਵਿੱਚੋਂ ਜਿਹੜੀ ਪਾਰਟੀ ਨਿਕਲੀ ਸੀ ਉਹ ਪਾਰਟੀ ਅੱਜ ਕਿਸੇ ਨੂੰ ਆਵਾਜ਼ ਨਹੀਂ ਚੱਕਣ ਦੇ ਰਹੀ ਆਪਣੇ ਹੱਕ ਸੱਚ ਦੀ ਕੋਈ ਗੱਲ ਨਹੀਂ ਕਰ ਸਕਦਾ ਭਗਵੰਤ ਮਾਨ ਸਿਆ ਤੁਸੀਂ ਤਾਂ ਕਹਿੰਦੇ ਸੀ ਕਿ ਕਾਲੀ ਖਤਮ ਹੋ ਗਏ ਤੁਸੀਂ ਤਾਂ ਕਹਿੰਦੇ ਸੀ ਕਿ ਕਾਲੀ ਮੁੱਕ ਗਏ ਪੰਜਾਬ 'ਚ ਹੋਣੀ ਹੀ ਨਹੀਂ ਕਾਲੀ ਫਿਰ ਅੱਜ ਇੰਨਾ ਡਰ ਕਿਉਂ ਹੈ ਵੀ ਚੱਪੇ ਚੱਪੇ ਤੇ ਨਾਕੇ ਹਰੇਕ ਆਕੂ ਦੇ ਘਰੇ ਪੁਲਿਸ ਛਾਪੇ ਮਾਰੀ ਮਤਲਬ ਐਵੇਂ ਦੀ ਨਾਕਾਬੰਦੀ ਪੰਜਾਬ ਦੇ ਵਿੱਚ ਕੀ ਪਤਾ ਨਹੀਂ ਕੀ ਪਛਾਣ ਆਉਣ ਲੱਗਿਆ ਤੇਰੀ ਹਿੱਕ ਤੇ ਚੜ ਕੇ ਬੋਲਾਂਗੇ ਅਕਾਲੀ ਅੱਜ ਦੱਸ ਰਹੇ ਨੇ ਕੀ ਅਕਾਲੀ ਹੁੰਦੇ ਕੀ ਨੇ ਤਾਂ ਹੀ ਤੁਸੀਂ ਕੰਬੇ ਹੋਇਓ ਤਾਂ ਹੀ ਡਰੇ ਹੋਇਓ ਤਾਂ ਹੀ ਸਹਮੇ ਹੋਇਓ ਤੁਹਾਡੀ ਪੰਜਾਬ ਦੇ ਵਿੱਚ ਚੱਪੇ ਚੱਪੇ ਤੇ ਨਾਕੇਬੰਦੀ ਕਰੋ ਘਰੀ ਅਕਾਲੀ ਆਗੂ ਨੂੰ ਫੜਨਾ ਡੱਬੇ ਮਾਰਨੇ ਪਿੰਡਾਂ ਦੇ ਆਲੇ ਦਲੇ ਪੁਲਿਸ ਘਮਾਉਣੀ ਮੇਰੇ ਵੀ ਤੁਸੀਂ ਪੰਜ ਸਾਢੇ 5 ਵਜੇ ਘਰੇ ਪਿੰਡ ਦੇ ਆਲੇ-ਦਾਲੇ ਪੁਲਿਸ ਤੁਸੀਂ ਇਹ ਮਤਲਬ ਡਰਨ ਡਰਦਾ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਸੋ ਕਹਿਣ ਦਾ ਮਤਲਬ ਹੈ ਮਾਨ ਸਾਹਿਬ ਇੱਕੋ ਸਵਾਲ ਹੈ ਤੁਹਾਨੂੰ ਤੁਸੀਂ ਕਹਿੰਦੇ ਸੀ ਕਿ ਅਕਾਲੀ ਖਤਮ ਹੋ ਗਏ ਤੁਸੀਂ ਕਹਿੰਦੇ ਸੀ ਡਾਇਨਾਸੌਰ ਆ ਸਕਦੇ ਨੇ ਅਕਾਲੀ ਨਹੀਂ ਆ ਸਕਦੇ ਆਗੇ ਅਕਾਲੀ ਅੱਜ ਚੱਪੇ-ਚੱਪੇ ਤੇ ਪੰਜਾਬ ਦੇ ਵਿੱਚ ਚੜੇ ਫਿਰਦੇ ਨੇ ਅਕਾਲੀ ਤਾਂ ਹੀ ਸਾਰੀ ਪੰਜਾਬ ਪੁਲਿਸ ਸਾਰੇ ਥਾਣੇ ਸਾਰੇ ਪੁਲਿਸ ਲੈਣਾ ਬਿੱਲੀਆਂ ਕਰਕੇ ਸੜਕਾਂ ਦੇ ਤੁਰੀ ਫਿਰਦੀ ਆ ਤਾਂ ਇਹਦਾ ਮਤਲਬ ਤੁਸੀਂ ਆਪ ਹੀ ਸਬੂਤ ਆਪਣੀ ਗੱਲ ਦਾ ਤੁਸੀਂ ਆਪ ਹੀ ਸਬੂਤ ਦੇ ਦਿੱਤਾ ਕਿ ਕਾਲੀ ਆਗੇ ਹੋਏ ਸੋ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਾਂਗੇ ਤੁਹਾਨੂੰ ਐਕਸਪੋਜ਼ ਕਰਦੇ ਸੀ ਸਦਾ ਵਿਕ੍ਰਮ ਸਿੰਘ ਮਜੀਠੀਆ ਜੀ ਉਹਦੀ ਆਵਾਜ਼ ਚ ਬੰਦ ਕਰਨ ਲਈ ਝੂਠਾ ਪਰਚਾ ਕਰਕੇ ਅੰਦਰ ਕੀਤਾ ਅੱਜ ਉਹਨਾਂ ਦੇ ਹੱਕ ਦੇ ਵਿੱਚ ਤੱਕੇ ਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਜਦੋਂ ਕੋਨੇ ਕੋਨੇ ਪੰਜਾਬ ਦੇ ਵਿੱਚੋਂ ਤੱਕੇ ਤੇ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਵਾਲੇ ਲੋਕ ਘਰੋਂ ਨਿਕਲੇ ਤਾਂ ਤੁਸੀਂ ਉਹਨਾਂ ਨੂੰ ਘਰੋਂ ਘਰੀ ਫੜੋ ਫੜੀਆ ਰਸਤਿਆਂ 'ਚ ਨਾਕੇ ਬੰਦੀ ਡਰ ਤੇ ਸਹਿਮ ਦਾ ਮਾਹੌਲ ਡਰਾਬੇ ਪਰਚੇ ਝੂਠੇ ਸਾਰਾ ਕੁਝ ਕਰ ਰਹੇ ਹੋ ਇਹਦਾ ਮਤਲਬ ਅੱਜ ਪੰਜਾਬ ਦੇ ਵਿੱਚ ਤੁਸੀਂ ਆਪ ਹੀ ਦੱਸ ਦਿੱਤਾ ਕਿ ਹੁਣ ਅਕਾਲੀਆਂ ਨੂੰ ਕੋਈ ਰੋਕ ਨਹੀਂ ਸਕਦਾ ਤੇ ਇੱਕ ਤੁਹਾਨੂੰ ਦੱਸ ਦਿੰਨੇ ਆ ਜਿੰਨੇ ਡਰਾਬੇ ਦੋਹੋਂਗੇ ਜਿੰਨੇ ਰੋਕੋਗੇ ਜਿੰਨੇ ਪਰਚੇ ਕਰੋਗੇ ਜਿੰਨੀਆਂ ਚਖਜਕ ਅੰਦਰ ਸਿੱਟੋਗੇ ਉਹਨਾਂ ਵੱਧ ਕੇ ਆਵਾਂਗੇ ਉਹਨਾਂ ਉਹਨਾਂ ਹੀ ਵੱਧ ਕੇ ਆਵਾਂਗੇ ਉਹਨਾਂ ਹੀ ਵੱਧ ਕੇ ਆਵਾਂਗੇ ਪਰਵਾਹ ਨਹੀਂ ਕਿਸੇ ਗੱਲ ਦੀ ਐ ਸੋ ਮੇਰੀ ਬੇਨਤੀ ਐ ਕਾਲੀ ਆਗੂ ਸਾਹਿਬਾਨਾਂ ਨੂੰ ਯੂਥ ਵਾਲਿਆਂ ਨੂੰ ਨੌਜਵਾਨਾਂ ਨੂੰ ਕਿ ਟੇਡੇ-ਵਿੰਗੇ ਹੋ ਕੇ ਆਜੋ ਸਾਰੇ ਆਪਾਂ ਵੀ ਦਸੀ ਅਜਰ ਨੂੰ ਕੋਈ ਕਾਲੀ ਹੁੰਦੇ ਕੀ ਨੇ ਕੋਈ ਗੱਲ ਨਹੀਂ ਘੇਰ ਲਿਆ ਜਿੱਥੇ ਘੇਰ ਲਿਆ ਆਪਣੀ ਆਵਾਜ਼ ਬੁਲੰਦ ਕਰੋ ਪ੍ਰਾਊਡ ਟੂ ਬੀ ਕਾਲੀ ਮਾਨ ਸਾਹਿਬ ਅੱਜ ਤੁਸੀਂ ਆਪ ਹੀ ਇਹ ਦੱਸ ਦਿੱਤਾ ਕਿ ਤੁਸੀਂ ਜਿਹੜੇ ਲੋਕ ਧਰਨਿਆਂ ਦੇ ਵਿੱਚੋਂ ਜਿਹੜੀ ਪਾਰਟੀ ਨਿਕਲੀ ਸੀ ਉਹ ਪਾਰਟੀ ਅੱਜ ਕਿਸੇ ਨੂੰ ਆਵਾਜ਼ ਨਹੀਂ ਚੱਕਣ ਦੇ ਰਹੀ ਆਪਣੇ ਹੱਕ ਸੱਚ ਦੀ ਕੋਈ ਗੱਲ ਨਹੀਂ ਕਰ ਸਕਦਾ